ਦੋਸਤੋ, ਸਤਿ ਸ਼੍ਰੀ ਅਕਾਲ। ਬਹੁਤ ਸਾਰੀਆਂ ਜਥੇਬੰਦੀਆਂ, NGO ਸੇਵਾ ਕਰ ਰਹੀਆਂ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਪੰਜਾਬੀਆਂ ਨੇ ਤੇ ਪੰਜਾਬ ਦੀ ਜਵਾਨੀ ਨੇ, ਪੰਜਾਬ ਦੇ ਯੂਥ ਨੇ ਲੋਕਾਂ ਦੀ ਬਾਂਹ ਫੜੀ ਹੈ। ਇਸੇ ਦੇ ਤਹਿਤ ਕੱਲ੍ਹ ਮੁੰਡੇ ਅਜਨਾਲਾ ਖੇਤਰ ਦੇ ਵਿੱਚ ਸੇਵਾ ਲੈ ਕੇ ਗਏ ਸੀ ਤੇ ਉਹਨਾਂ ਦੀ ਟਰਾਲੀ ਦੇ ਪਿੱਛੇ ਕੁਛ ਲੁਟੇਰਾ ਟਾਈਪ ਲੋਕ, ਜਿਹੜੇ ਪਿੰਡਾਂ 'ਚੋਂ ਨਾ ਸਮਾਨ ਇਕੱਠਾ ਕਰਦੇ ਐ, ਉੱਥੇ ਜਿਹੜੀ ਸੰਗਤ ਜਾ ਕੇ ਵੰਡਦੀ ਹੈ ਨਾ, ਉਹਨਾਂ ਤੋਂ ਸਮਾਨ ਇਕੱਠਾ ਕਰਕੇ ਲੈ ਕੇ ਅੱਗੇ 5-500 ਦਾ ਫੀਡ ਦਾ ਗੱਟਾ ਵੇਚਦੇ ਐ। ਸ਼ਾਮ ਨੂੰ ਚੰਗੀ ਮੀਟ ਨਾਲ ਮਿੱਤਰੋ ਦਾਰੂ ਪੀਂਦੇ ਐ, ਰੋਟੀ ਖਾਂਦੇ ਐ। ਉਹ ਲੁਟੇਰਾ ਟਾਈਪ ਲੋਕਾਂ ਨੇ, ਪਰਮਜੀਤ ਸਿੰਘ ਮੰਡ ਹੋਰੀਂ ਉੱਥੇ ਸੀਗੇ, ਉਹਨਾਂ ਦੇ ਸੱਜਣਾਂ ਦੇ ਉੱਤੇ ਹਮਲਾ ਕਰਤਾ ਇੱਕ ਤਰ੍ਹਾਂ ਨਾਲ। ਇੱਥੇ ਅੱਖ 'ਤੇ ਫ੍ਰੈਕਚਰ ਹੋਇਆ ਮੁੰਡੇ ਦੇ, ਤਾਂ ਉਹ ਮੁੰਡਾ ਡਿੱਗ ਪਿਆ ਟਰਾਲੀ ਤੋਂ, ਹਟਾਉਂਦਾ ਸੀ ਉਹਨਾਂ ਨੂੰ, ਫੇਰ ਸੱਟ ਲੱਗ ਗਈ। ਤਾਂ NGO ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਇੱਕ ਮੈਨੇਜ ਕਰਕੇ ਰੱਖੋ, ਇੱਕ ਥਾਂ ਮੀਟਿੰਗ ਕਰਕੇ। ਅੱਜ ਮੀਟਿੰਗ ਵੀ ਹੈ ਵੈਸੇ ਬਾਬਾ ਦੀਪ ਸਿੰਘ ਗੁਰਦੁਆਰਾ ਅਜਨਾਲਾ ਵਿਖੇ, ਜਿਹੜਾ ਰੋਡ ਦੇ ਉੱਪਰ ਹੀ ਹੈ, ਉੱਥੇ ਅੱਜ ਮੀਟਿੰਗ ਰੱਖੀ ਗਈ ਹੈ 12 ਵਜੇ। ਸਾਰੇ NGOਜ਼ ਉੱਥੇ ਆ ਕੇ, ਕਿਉਂਕਿ ਸਾਰੀਆਂ ਹੀ ਜਥੇਬੰਦੀਆਂ, ਸਾਰੇ ਸੇਵਾਦਾਰ, ਸਾਰੀਆਂ ਸੰਸਥਾਵਾਂ ਇੱਕ ਇੱਕ ਥਾਂ ਫਿਰਦੀਆਂ। ਜੇ ਤਿੰਨ ਚਾਰ ਸੰਸਥਾਵਾਂ ਇੱਕ ਥਾਂ ਹੋਣ, ਤਿੰਨ ਚਾਰ ਇੱਕ ਥਾਂ ਹੋਣ, ਵੰਡ ਕੇ ਇੱਕ ਕੈਂਪ ਬਣਾਇਆ ਜਾਵੇ, ਉੱਥੇ ਸੇਵਾ ਇਕੱਠੀ ਕਰਕੇ ਅੱਗੇ ਲੋੜਵੰਦਾਂ ਤੱਕ ਪਹੁੰਚਦੀ ਕੀਤੀ ਜਾ ਸਕੇ। ਹੁਣ ਇੱਕ ਟਰਾਲੀ ਆਉਂਦੀ ਹੈ, ਉਹਦੇ ਪਿੱਛੇ ਲੋਕ ਲੱਗ ਜਾਂਦੇ ਹੈ, ਉਹ ਇਕੱਠਾ ਕਰਕੇ ਉਹਨਾਂ ਨੇ ਇੱਕ ਨਾ ਜਗਾੜੂ ਟਾਈਪ ਰੇਹੜੀਆਂ ਬਣਾਈਆਂ ਹੋਈਆਂ ਮੋਟਰਸਾਈਕਲਾਂ 'ਤੇ, ਉੱਤੇ ਛੱਤਾਂ ਪਾਈਆਂ ਹੋਈਆਂ, ਉਹ ਲੈ ਕੇ ਅੱਗੇ ਜਾ ਕੇ ਸ਼ਾਮ ਨੂੰ ਵੇਚ ਦਿੰਦੇ ਹੈ। ਪੇਟੀ ਲੈ ਜਾਂਦੇ ਆ ਪਾਣੀ ਦੀ, ਉਹ ਅੱਗੇ ਜਾ ਕੇ 100 ਰੁਪਈਏ 'ਚ ਵੇਚ ਦਿੰਦੇ ਆ ਦੁਕਾਨਾਂ 'ਤੇ। ਬਹੁਤ ਕੁਝ ਚੱਲ ਰਿਹਾ। ਦੂਜਾ ਨੰਬਰ, ਸਰਕਾਰ ਨੂੰ, ਬਿਊਰੋਕਰੇਟ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਯਾਰ, ਸਰਕਾਰ ਕੋਲੇ ਕੁਝ ਦੇਣ ਨੂੰ ਨਹੀਂ। ਜਿਵੇਂ ਸੋਨੀਆ ਮਾਨ ਜੀ ਜਸ ਬਾਜਵਾ ਨੂੰ ਕਹਿ ਰਹੇ ਸੀ ਕਿ ਮੇਰੇ ਹਲਕੇ ਦੇ 10 ਕੁ ਪਿੰਡਾਂ 'ਚ ਅਚਾਰ ਭੇਜ ਦਿਓ, ਚਾਰਾ ਭੇਜ ਦਿਓ। ਹਾਲਾਂਕਿ ਸੋਨੀਆ ਮਾਨ ਜੀ ਹਲਕਾ ਇੰਚਾਰਜ ਹੈ ਰਾਜਾ ਝਾਂਸੀ ਦੇ। ਸਰਕਾਰ ਕੋਲੇ ਕੁਝ ਦੇਣ ਨੂੰ ਨਹੀਂ ਯਾਰ, ਤੁਸੀਂ ਵੰਡਣ ਵਾਸਤੇ ਸੰਸਥਾਵਾਂ ਦੀ ਹੈਲਪ ਤਾਂ ਕਰ ਸਕਦੇ ਹੋ, ਮਦਦ ਕਰ ਸਕਦੇ ਹੋ, ਉੱਥੇ ਦੋ ਪੁਲਿਸ ਵਾਲੇ ਲਾ ਕੇ। ਤੁਸੀਂ VIP duty 'ਚ, VIP route 'ਚ ਵੀ ਅਨੇਕਾਂ ਹੀ ਪੁਲਿਸ ਵਾਲੇ ਲਾ ਰੱਖੇ ਹੁੰਦੇ ਐ, ਚੰਗੇ ਕੰਮ 'ਤੇ ਲਾ ਦਿਓ। ਬਾਕੀ ਯਾਰ ਤੁਸੀਂ ਬਿਊਰੋਕਰੇਟ ਤੋਂ, ਪੰਜਾਬ ਦੇ ਨੌਜਵਾਨੋ, ਕੋਈ ਉਮੀਦ ਨਾ ਕਰੋ। ਇਹਨਾਂ ਵਾਸਤੇ ਤਾਂ ਦੀਵਾਲੀ ਵਾਲਾ ਕੰਮ ਬਣ ਜਾਂਦਾ, ਜਦੋਂ ਬਾੜ੍ਹ ਆ ਜਾਂਦੀ ਹੈ, ਹੜ੍ਹ ਆ ਜਾਂਦੇ ਹੈ, ਸੇਮ ਆ ਜਾਂਦੀ ਹੈ, ਫਿਰ ਇਹ ਇੱਥੋਂ ਪੈਸਾ ਵੱਢ ਕੇ, ਜਾਅਲੀ ਬਿੱਲ ਪਾ ਕੇ, ਤਰ੍ਹਾਂ ਤਰ੍ਹਾਂ ਦੇ ਬਿੱਲ ਪਾਸ ਕਰਕੇ, ਜਾਅਲੀ ਟਰੈਕਟਰਾਂ ਦੇ ਬਿੱਲ ਪਾ ਕੇ, ਕਿਰਾਇਆਂ ਦੇ ਬਿੱਲ ਪਾ ਕੇ, ਡੀਜ਼ਲ ਦੇ ਪਾ ਕੇ, ਫਿਰ ਇਹ ਪੈਸਾ ਕਮਾਉਂਦੇ ਹੈ। ਉਸੇ ਪੈਸੇ ਨਾਲ ਫਿਰ ਆਪਣੇ ਬੱਚਿਆਂ ਦਾ ਇਲਾਜ ਕਰਾਉਂਦੇ ਆ, ਕਿਉਂਕਿ ਹਰਾਮ ਦਾ ਪੈਸਾ ਹੁੰਦਾ ਹੈ।
ਫਿਰ ਜਦੋਂ ਇਹ ਰਿਟਾਇਰ ਹੋ ਜਾਂਦੇ ਆ ਨਾ 60 ਸਾਲ ਤੋਂ ਬਾਅਦ, ਫਿਰ ਇਹਨਾਂ ਦਾ ਜਵਾੜਾ ਜਿਹਾ ਚੜ੍ਹ ਜਾਂਦਾ ਹੈ ਤੇ ਲਕਵਾ ਹੋ ਜਾਂਦਾ ਹੈ। ਫਿਰ ਇਹ ਖੂੰਡੀ ਜਿਹੀ ਲੈ ਕੇ ਬਾਰ 'ਚ ਬੈਠੇ ਹੁੰਦੇ ਆ, ਉਦੋਂ ਲੋਕਾਂ ਨੂੰ ਆਵਾਜ਼ ਮਾਰਦੇ ਆ ਤੇ ਲੋਕ ਇਹਨਾਂ ਦੀ ਗੱਲ ਨਹੀਂ ਸੁਣਦੇ। ਇਹ ਹੁੰਦਾ ਹੈ ਨਜਾਇਜ਼ ਧਨ ਤੇ ਸੰਗਤਾਂ ਦਾ ਦਸਵੰਧ ਦਾ ਧਨ ਮਾਰੇ ਦਾ, ਕਿਉਂਕਿ ਇੱਕ ਲੋਕਾਂ ਤੇ ਵਿਪਤਾ ਪਈ ਹੈ ਤੇ ਦੂਜਾ ਉਹਨਾਂ ਨੂੰ ਹਰਾਸ ਕਰਨਾ। ਸੋ ਮੇਰੀ ਜਥੇਬੰਦੀਆਂ ਨੂੰ, NGO ਨੂੰ, ਸੇਵਾ ਕਰਨ ਵਾਲੇ ਭਰਾਵਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਆ, ਭਰਾਵੋ, ਸਾਰੇ ਇਕੱਠੇ ਹੋ ਕੇ ਇੱਕ ਕੈਂਪ ਬਣਾਓ, ਜਿਵੇਂ ਜਲਾਲਾਬਾਦ ਹਲਕੇ 'ਚ ਲਾਧੂਕਾ ਮੰਡੀ ਕੋਲੇ ਬਣਿਆ ਹੋਇਆ ਹੈ, ਉਸ ਤਰ੍ਹਾਂ ਉੱਥੇ ਸੇਵਾ ਜਮ੍ਹਾਂ ਕਰ ਲਓ। ਅਗਲੇ ਨੂੰ ਕਹੋ, ਬਾਈ ਜੀ, ਤੁਹਾਡੀ ਸੇਵਾ ਆ ਗਈ, ਅਸੀਂ ਵੰਡ ਦਿਆਂਗੇ, ਜਾਂ ਉਹਨਾਂ ਨੂੰ ਟਾਈਮ ਦੇ ਦਿਓ ਕਿ ਇਸ ਦਿਨ ਅਸੀਂ ਵੰਡਾਂਗੇ, ਤਾਂ ਲੋੜਵੰਦ ਤੱਕ ਚੀਜ਼ ਪਹੁੰਚ ਸਕੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।